ਉਨ੍ਹਾਂ ਦੇ ਨਾਲ ਬਿਰਾਜਮਾਨ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇ ਕੇ ਬਹੁਤ ਹੀ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਤਸੀਮ ਸਿੰਘ ਜੀ ਰਤਿਆਤ ਸਾਹਿਬ ਸਟੇਜ ਤੇ ਬਿਰਾਜਮਾਨ ਸਾਰੇ ਹੀ ਸੀਨੀਅਰ ਲੀਡਰਸ਼ਿਪ ਔਰ ਇਹ ਸਾਹਮਣੇ ਪੰਡਾਲ ਦੇ ਵਿੱਚ ਸ਼ਰੋਮਨੀ ਅਕਾਲੀ ਦਲ ਦੇ ਜਝਾਰੂ ਵਰਕਰੋ ਮੇਰੀਆਂ ਮਾਤਾਵਾਂ ਮੇਰੀਆਂ ਭੈਣਾ ਐਮਸੀ ਸਹਿਬਾਨ ਸਰਪੰਚ ਸਹਿਬਾਨ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਡੇ ਇਕੱਠ ਨੇ ਇਹ ਸਾਠਾਂ ਮਾਰਦੇ ਇਕੱਠ ਨੇ ਇਹ ਸਾਬਤ ਕਰ ਦਿੱਤਾ ਕਿ ਸ਼ਰੋਮਨੀਆ ਅਕਾਲੀ ਦਲ ਦੇ ਹੱਕ ਦੇ ਵਿੱਚ ਮੋਗਾ ਸ਼ਹਿਰ ਅੱਜ ਭੁਗਤਣ ਦੇ ਲਈ ਤਿਆਰ ਬੈਠਾ ਹੈ ਸ਼ਰੋਮਨੀਆ ਅਕਾਲੀ ਦਲ ਜਿਹੜੀ ਪੰਜਾਬ ਦੀ ਮਾਂ ਪਾਰਟੀ ਹੈ ਪੰਜਾਬ ਦੀ ਖੇਤਰੀ ਪਾਰਟੀ ਹੈ ਉਸ ਪਾਰਟੀ ਨੂੰ ਅੱਜ ਇਸ ਮਿਲ ਰਏ ਹੰਗਾਰੇ ਤੋਂ ਇਹ ਗੱਲ ਸਾਫ਼ ਸੇ ਸਪਸ਼ਟ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੈ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ ਭਰਾਵੋ ਤੁਸੀਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਜ਼ਿਲ੍ਹੇ ਦੇ ਵਿੱਚ ਹਮੇਸ਼ਾ ਤਕੜਾ ਕੀਤਾ ਹੈ ਬੇਸ਼ੱਕ ਕਈ ਹਵਾਵਾਂ ਚੁੱਲੀਆਂ ਕਈ ਬਦਲਾ ਦੇ ਝੂਠੇ ਲਾਰੇ ਲਾ ਕੇ ਗਮਰਾਹ ਕਰਕੇ ਲੋਕਾਂ ਨੂੰ ਆਪਣੇ ਮਗਰ ਕਈਆਂ ਨੇ ਲਾਇਆ ਅਰ ਸਵਾ 2 ਸਾਲ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਸ ਮੌਜੂਦਾ ਸਰਕਾਰ ਦਾ ਕੋਈ ਆਧਾਰ ਨਹੀਂ ਇਸ ਮੌਜੂਦਾ ਸਰਕਾਰ ਕੋਲ ਪੰਜਾਬ ਦੀ ਬਿਹਤਰੀ ਦੇ ਲਈ ਕੋਈ ਅਜੰਡਾ ਨਹੀਂ ਤਾਂ ਬਿਨਾ ਅਜੰਡੇ ਤੋਂ ਬਿਨਾ ਨਿਸ਼ਾਨੇ ਤੋਂ ਕੋਈ ਵੀ ਕਦੇ ਕਿਸੇ ਆਪਣੀ ਮੰਜ਼ਲ ਤੇ ਨਹੀਂ ਪਹੁੰਚਿਆ ਕਰਦਾ ਸਵਾ 2 ਸਾਲ ਦੇ ਕਾਰਜਕਾਲ ਦੇ ਵਿੱਚ ਅੱਜ ਸ਼ਹਿਰ ਦੀ ਯਮਨ ਤੇ ਕਾਨੂੰਨ ਦੀ ਵਿਵਸਥਾ ਬਿਲਕੁਲ ਖਤਮ ਹੋ ਚੁੱਕੀ ਹੈ ਵਪਾਰੀ ਦੁਕਾਨਦਾਰ ਹਿੰਦੂ ਭਰਾਵਾਂ ਨੂੰ ਦਿਨ ਦਿਹਾੜੇ ਫਰਾਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਦਿਨ ਦਿਹਾੜੇ ਨੌਜਵਾਨ ਜਿਹੜੇ ਉਹ ਲੋਕਾਂ ਦੀਆਂ ਔਰ ਔਰਤਾਂ ਦੀਆਂ ਜਿਹੜੇ ਨੌਜਵਾਨ ਵਿਚਾਰੇ ਨਸ਼ੇ ਦੇ ਵਿੱਚ ਨੇ ਜਿਨ੍ਹਾਂ ਨੂੰ ਨਸ਼ੇ ਤੇ ਲਾ ਦਿੱਤਾ ਗਿਆ ਉਹਨਾਂ ਵੱਲੋਂ ਨਵਾਏ ਗਏ ਰੋਲ ਦੇ ਲਈ ਅਸੀਂ مایੂਸ ਹੋ ਜਾਂਦੇ ਆ ਇਹ ਉਹੀ ਨੌਜਵਾਨ ਨੇ ਜਿਹੜੇ ਕਬੱਡੀ ਦੇ ਵਿੱਚ ਆਪਣੇ ਜੋਰ ਵਿਖਾਇਆ ਕਰਦੇ ਸੀ ਪਰ ਪਰ ਮਾਫ਼ ਕਰਨਾ ਜਿਹੜੀ ਕਬੱਡੀ ਨੂੰ ਪ੍ਰਮੋਟ ਕੀਤਾ ਜਿਸ ਮਾਂ ਖੇਡ ਕਬੱਡੀ ਨੂੰ ਸਰਦਾਰ ਸੁਖਵੀਰ ਸਿੰਘ ਜੀ ਨੇ ਪ੍ਰਮੋਟ ਕੀਤਾ ਤਾਂ ਕਿ ਨੌਜਵਾਨਾਂ ਨੂੰ ਸਹੀ ਦਿਸ਼ਾ ਮਿਲ ਸਕੇ ਉਸ ਕਬੱਡੀ ਖੇਡ ਨੂੰ ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਪ੍ਰਮੋਟ ਨਹੀਂ ਕੀਤਾ ਜਿਹੜੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ ਪੰਜਾਬ ਦੇ ਹਰ ਵਰਗ ਨੂੰ ਭਾਵੇਂ ਉਹ ਵਪਾਰੀ ਹੋਵੇ ਭਾਵੇਂ ਉਹ ਕਿਸਾਨ ਹੋਵੇ ਪਾਵੇਂ ਉਹ ਗਰੀਬ ਮਜ਼ਦੂਰ ਹੋਵੇ ਪਾਵੇਂ ਉਹ ਨੌਜਵਾਨ ਹੋਣ ਉਹਨਾਂ ਸਾਰੀਆਂ ਸਕੀਮਾਂ ਨੂੰ ਖਤਮ ਕੀਤਾ ਹੈ ਅੱਜ ਦੀ ਮੌਜੂਦਾ ਸਰਕਾਰ ਨੇ ਔਰ ਇਸ ਦੇ ਨਾਲ ਕਾਂਗਰਸ ਵੀ ਰਲ ਚੁੱਕੀ ਹੈ ਇਹ ਦੋਨੋਂ ਪਾਰਟੀਆਂ ਦਾ ਭਰਾਵੋ ਸਮਝੌਤਾ ਹੈ ਇਹ ਰਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ ਹਰਾਉਣਾ ਚਾਹੁੰਦੀਆਂ ਨੇ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਪਰ ਯਾਦ ਰੱਖਣਾ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਨੂੰ ਤੁਸੀਂ ਆਪਣੇ ਖੂਨ ਦੇ ਨਾਲ ਸਿੰਜਿਆ ਇਤਿਹਾਸ ਗਵਾਹ ਕਿ ਤੁਸੀਂ ਬਲਿਦਾਨ ਦਿੱਤੇ ਸਿੰਘ ਜ਼ੋਮਨੀ ਅਕਾਲੀ ਦਲ ਦੇ ਆਗੂਆਂ ਨੇ ਬਲਿਦਾਨ ਦਿੱਤੇ ਜੇਲਾ ਭਰੀਆਂ ਤੇ ਮੋਰਚੇ ਲਾਏ ਐਡਾ ਉੱਚਾ ਇਤਿਹਾਸ ਕਿਸੇ ਹੋਰ ਕੌਮ ਦੇ ਹਿੱਸੇ ਦੇ ਵਿੱਚ ਨਹੀਂ ਆਇਆ ਅੱਜ ਫੇਰ ਦਿੱਲੀ ਤੋਂ ਚੱਲਣ ਵਾਲੇ ਉਹ ਨਾਦਰ ਸ਼ਾ ਸਾਡੇ ਪੰਜਾਬ ਦੇ ਉੱਤੇ ਅੱਖ ਲਗਾ ਕੇ ਬੈਠੇ ਨੇ ਅੱਜ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਪੰਜਾਬ ਨੂੰ ਖੋਖਲਾ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਅੱਜ ਭ੍ਰਸ਼ਟਾਚਾਰ ਜੋਰਾ ਤੇ ਐ ਇਹਨਾਂ ਕੋ ਇਹਨਾਂ ਸਾਰਿਆਂ ਤੇ ਕੌਣ ਥੱਲ ਪਾ ਸਕਦਾ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਮੈਨੂੰ ਦੱਸੋ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਦਾ ਸਰਕਾਰੀ ਪ੍ਰਸ਼ਾਸਨ ਦੇ ਵਿੱਚ ਸਤ ਸਤਕਾਰ ਤੇ ਸਵਾਗਤ ਹੁੰਦਾ ਸੀ ਕਿ ਨਹੀਂ ਦੱਸੋ ਸਾਰੇ ਬਾਵਾਾਂ ਖੜੀਆਂ ਕਰਕੇ ਸਾਡੇ ਸਾਰਿਆਂ ਦਾ ਸਤਕਾਰ ਹੁੰਦਾ ਸੀ ਐਮਐਲਏ ਤਾਂ ਬਹੁਤ ਉੱਚੀ ਪਦਵੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਦਾ ਪਿੰਡ ਦੇ ਵਰਕਰ ਦਾ ਸਤਕਾਰ ਸਰਕਾਰੀ ਦਰਬਾਰੇ ਹੋਇਆ ਕਰਦਾ ਸੀ ਅੱਜ ਹਾਲਤ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਉਹਨਾਂ ਦਾ ਨਾਂ ਤਾਂ ਪ੍ਰਸ਼ਾਸਨ ਦੇ ਵਿੱਚ ਸਤਕਾਰ ਹੈ ਨਾ ਹੀ ਉਹਨਾਂ ਦਾ ਕੋਈ ਕਹਿਣਾ ਮੰਨਦਾ ਦਬਾਅ ਪਾ ਕੇ ਝੂਠੇ ਪਰਚਿਆਂ ਦਾ ਦਬਾਅ ਪਾ ਕੇ ਇਹ ਲੋਕਾਂ ਨੂੰ ਆਪਣੇ ਨਾਂ ਰਲਣ ਦੀ ਕੋਸ਼ਿਸ਼ ਕਰ ਰਹੇ ਹੈ ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਨਾ ਕਿ ਪੰਜਾਬ ਦੇ ਲੋਕ ਪਹਿ ਕਾਹੂ ਕੋ ਦੇਤ ਨਹੀਂ ਨਾ ਪਹਿਮਾਨਿਤ ਆਣ ਅਸੀਂ ਨਾ ਤਾਂ ਪੈ ਕਿਸੇ ਦਾ ਸਹਨੇ ਆ ਨਾ ਹੀ ਕਿਸੇ ਨੂੰ ਪੈ ਦਿੰਨੇ ਆ ਪੰਥ ਹਮੇਸ਼ਾ ਚੜ੍ਹਦੀ ਕਲਾ ਚ ਰਿਹਾ ਅਸੀਂ ਹਿੰਦੂ ਸਿੱਖ ਏਕਤਾ ਨੂੰ ਬਰਕਰਾਰ ਰੱਖਿਆ ਜੇ ਇਹ ਵਡਿਆਈ ਕਿਸੇ ਦੇ ਹਿੱਸੇ ਆਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਇਸ ਕਰਕੇ ਭਰਾਵੋ ਜੇ ਆਪਾਂ ਚਾਹੁੰਦੇ ਆ ਸ਼ਹਿਰ ਦੇ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਜੇ ਆਪਾਂ ਚਾਹੁੰਦੇ ਆ ਕਿ ਹਿੰਦੂ ਸਿੱਖ ਭਾਈਚਾਰਕ ਸਾਂਝ ਬਣੀ ਰਵੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰੋ ਆਪਣੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾ ਪੰਜਾਬ ਨੂੰ ਕੋਈ ਦੁਆਰਾ ਵਕਾਜ਼ ਦੀਆਂ ਲੀਹਾਂ ਤੇ ਨਹੀਂ ਲਿਜਾ ਸਕਦਾ ਅੱਜ ਸਾਡੇ ਗਰੀਬ ਪਰਵਾਹ ਉਹਨਾਂ ਦੇ ਮੂੰਹੋਂ ਰੋਟੀ ਦਾ ਟੁਕ ਖੋਇਆ ਗਿਆ ਕਿਉਂਕਿ ਬਾਦਲ ਸਾਹਿਬ ਵੱਲੋਂ ਦਿੱਤੀ ਜਾਂਦੀ ਆਟਾ ਦਾਲਸ ਕੀ 3 ਕਿਲੋਰ 3 ਕਿਲੋ ਕਣਕ ਇਹਨਾਂ ਨੇ ਬੰਦ ਕਰ ਦਿੱਤੀ ਸ਼ਗਨ ਸਕੀਮ ਬੰਦ ਕਰ ਦਿੱਤੀ ਇਹਨਾਂ ਨੇ ਨਰੇਗਾ ਵਾਲਿਆਂ ਦੀਆਂ ਦਿਹਾੜੀਆਂ ਬੰਦ ਕਰ ਦਿੱਤੀਆਂ ਸੋ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੇ ਤੁਸੀਂ ਚਾਹੋ ਨ ਪੰਜਾਬ ਵਿੱਚ ਅਮਨ ਤੇ ਕਾਨੂੰਨ ਦੀ ਵਿਵਸਥਾ ਬਹਾਲ ਹੋਵੇ ਜੇ ਤੁਸੀਂ ਚਾਹੋ ਨ ਪੰਜਾਬ ਦੀ ਕਿਸਾਨੀ ਖੁਸ਼ਹਾਲ ਹੋਵੇ ਤਾਂ ਮੇਰੀ ਇਹ ਬੇਨਤੀ ਜ਼ਰੂਰ ਸਵੀਕਾਰ ਕਰੋ ਇਸ ਵਾਰ ਆਪਣੀ ਮਾਂ ਪਾਰਟੀ ਸ਼ੋਮਿਆ ਅਕਾਲੀ ਦਲ ਨੂੰ ਤਕੜੇ ਕਰੋ ਤੁਹਾਡੇ ਵਿਸ਼ਵਾਸ ਤੁਹਾਡੇ ਹੌਸਲੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇਸ ਵਾਰ ਕੱਲਿਆਂ ਚੋਂ ਲੜਨ ਦਾ ਫੈਸਲਾ ਲਿਆ ਦੋਵੇਂ ਬਾਹਾਂ ਖੜੀਆਂ ਕਰਕੇ ਦੱਸੋ ਕਿ ਫੈਸਲਾ ਸਹੀ ਹੈ ਕਿ ਗਲਤ ਹੈ ਬੋਲੇ ਸੋਨਿਆ ਬਹੁਤ ਜੀ ਆਗਾ ਤੁਹਾਡੇ ਸਾਰਿਆਂ ਦਾ ਧੰਨਵਾਦ ਤੁਸੀਂ ਬੜਾ ਲੰਮਾ ਸਮਾਂ ਇੱਥੇ ਆਪਦਾ ਕੱਢ ਕੇ ਐਨੇ ਸਬਰ ਤੇ ਸੰਤੋਖ ਨਾਲ ਇੰਨੀ ਗਰਮੀ 'ਚ ਬੈਠੇ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਜਿਨ੍ਹਾਂ ਨੇ ਇਸ ਪ੍ਰਬੰਧ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਆਓ ਆਪਣੇ ਮਹਿਬੂਬ ਨੇਤਾ ਪੰਜਾਬ ਦੇ ਵਿਕਾਸ ਦੇ ਮਸੀਹਾ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਵਾਸਤੇ ਆਪਾਂ ਸਾਰੇ ਹੁਣ ਬੜੇ ਇਕਾਗਰ ਸੇ ਧੋ ਕੇ ਉਹਨਾਂ ਦੇ ਵਿਚਾਰ ਸੁਣਨੇ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਾਸਤੇ ਕਿਸੇ ਸ਼ਾਇਰ ਨੇ ਲਿਖਿਆ ਹਜ਼ਾਰਾਂ ਵਰਸ ਨਰਗਸ ਆਪਣੀ ਬੇਨੂਰੀ ਤੇ ਰੋਤੀ ਹੈ ਹਜ਼ਾਰਾਂ ਵਰਸ ਨਰਗਸ ਆਪਣੀ ਬੇਨੂਰੀ ਤੇ ਰੋਤੀ ਹੈ ਬੜੀ ਮੁਸ਼ਕਿਲ ਸੇ ਹੋਤਾ ਹੈ ਚਮਨ ਮੇਂ ਦਦਾਵਰ ਪੈਦਾ ਬੜੀ ਮੁਸ਼ਕਿਲ ਸੇ ਹੋਤਾ ਹੈ ਚਮਨ ਮੇਂ ਦਦਾਵਰ ਪੈਦਾ ਆਪਾਂ ਸਾਰਿਆਂ ਨੇ ਨਾਰੇ ਲਾਉਣੇ ਆ ਬਾਦਲ ਸਾਹਿਬ ਦੇ ਨਾਰੇ ਲਾਉਣੇ ਆ ਤਕੜੇ ਹੋ ਕੇ ਆਵਾਜ਼ ਦਿਓ ਸ਼ਰੋਮਨੀ ਅਕਾਲੀ ਦਲ شرومنی اکالی دل, دل سردار سکبیر سنگھ بادل سردار سکبیر سنگھ بادل سکبیر تیری سوچے سکبیر تیری سوچ تے گے بولے سونے ہاں ہا واہ گر جی کا خالصہ واہ گر جی کی فتح ਬਹੁਤ ਬਹੁਤ ਧੰਨਵਾਦ ਜੀ ਆਹ ਹੁਣ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਦਿਨ ਰਾਤ ਇਸ ਲਈ ਮਿਹਨਤ ਕਰਦੇ ਗਏ ਸ਼੍ਰੋਮਣੀ ਅਕਾਲੀ ਦਲ ਇੱਕ ਇੱਕ ਵਰਕਰ ਇਸ ਸਟੇਟ ਦਾ ਰਾਜਾ ਹੋਵੇ ਤੁਹਾਨੂੰ ਰਾਜਾ ਬਣਾਉਣ ਲਈ ਤੁਹਾਨੂੰ ਸ਼ਹਿਨशाह ਬਣਾਉਣ ਲਈ ਤੁਹਾਨੂੰ ਤਗੜੇ ਕਰਨ ਲਈ ਦਿਨ ਤੋਂ ਲੱਗੇ ਰਾਤ ਤੱਕ ਰਾਤ ਤੋਂ ਲੱਗੇ 24 ਘੰਟੇ ਪਾਰਟੀ ਦੇ ਵਰਕਰ ਨੂੰ ਤਗੜਾ ਕਰਨ ਲਈ ਲੱਗੇ ਹੋਏ ਨੇ ਆਹ ਉਹਨਾਂ ਦੇ ਵਿਚਾਰ ਸੁਣ ਗਏ ਉਹਨਾਂ ਦੇ ਆਮਦ ਦੇ ਉੱਤੇ ਮੈਂ ਖਿਮਾ ਚਾਹਾਂਗਾ ਪ੍ਰੈਸ ਵਾਲੇ ਵੀਰ ਜਿਨ੍ਹਾਂ ਨੇ ਬਹੁਤ ਵੱਡੀ ਕਵਰੇਜ ਦਿੱਤੀ ਉਹਨਾਂ ਨੂੰ ਸਮਾਂ ਨਹੀਂ ਦੇ ਸਕਣਾ ਧੰਨਵਾਦ ਆਓ ਪਾਰਟੀ ਪ੍ਰਧਾਨ ਦੇ ਵਿਚਾਰ ਸੁਣਨ ਲਈ ਚਕਾਰਾਂ ਲਾਈਏ ਬੋਲੇ ਸੋਨਿਆਨ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਆਈ ਪਾਰਟੀ ਪ੍ਰਧਾਨ ਸਾਹਿਬ ਸ਼ਖਵੀਰ ਸਿੰਘ ਜੀ ਬਾਦਲ ਸਾਹਿਬ ਮੋਗਾ ਸ਼ਹਿਰ ਨਿਵਾਸੀਓ ਫਤਿਹਸ ਕਰਦਾ ਵਾਇਰੂਜੀ ਕਾ ਖਾਲਸਾ ਵਾਇਰੂਜੀ ਕੀ ਫਤਿਹ ਮੈਂ ਆਪਣਾ ਸਿਆਸੀ ਜੀਵਨ ਫਰੀਦਕੋਟ ਪਾਰਲੀਮੈਂਟ ਤੋਂ ਸ਼ੁਰੂ ਕੀਤਾ ਜਿਹਦਾ ਇੱਕ ਹਿੱਸਾ ਮੋਗਾ ਅਸੈਂਬਲੀ ਸੀ ਮੈਂ ਇਹ ਗੱਲ ਕਹਿ ਸਕਦਾ ਜਿੰਨੇ ਇਲੈਕਸ਼ਨ ਮੈਂ ਲੜਿਆ ਮੋਗਾ ਵਿਧਾਨ ਸਭਾ ਤੋਂ ਹਰ ਬਾਰ ਮੈਂ ਲੀਡ ਕੀਤਾ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਨਾ ਬੋਲੇ ਸੋਨ ਹੋ ਸਲਾਮ ਅਲੈਕਮ ਮੋਗੇ ਵਾਲਿਓ ਜੇ ਪਿਛਲੇ 50 ਸਾਲ ਦਾ ਤੁਸੀਂ ਇਤਿਹਾਸ ਦੇਖੋ ਤੁਸੀਂ ਆਪਣੇ ਸ਼ਹਿਰ ਵੀ ਦੇਖੋ ਨਾਲ ਦੇ ਹਲਕੇ ਵੀ ਦੇਖੋ ਤੇ ਪੰਜਾਬ ਚ ਵੀ ਦੇਖੋ ਜਿਹੜਾ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਮੋਗੇ ਸ਼ਹਿਰ ਵਿੱਚ ਸਾਰਾ ਸੀਵਰੇਜ ਗਲੀਆਂ ਨਾਲੀਆਂ ਲਾਈਟਿੰਗ ਸਿਸਟਮ ਪਾਣੀ ਸਾਰਾ ਕੁਛ ਹੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ ਕਾਂਗਰਸ ਦਾ ਰਾਜ ਆ ਜਾਂਦਾ ਸੀ ਕੁਝ ਨਹੀਂ ਹੁੰਦਾ ਸੀ ਆ ਹੁਣ ਝਾੜੂ ਵਾਲੇ ਦੇ ਆ ਗਿਆ ਤੇ ਜਮਾਂ ਹੀ ਕੰਮ ਰੁਕ ਗਿਆ ਕੱਲੇ ਇੱਥੇ ਨਹੀਂ ਤੁਸੀਂ ਪੰਜਾਬ ਦੇਖ ਲਓ ਅੱਜ ਮੋਗੇ ਤੋਂ ਲੁਧਿਆਣੇ ਜਾਂਦੇ ਹੋ ਮੋਗੇ ਤੋਂ ਫਿਰੋਜ਼ਪੁਰ ਜਾਂਦੇ ਹੋ ਮੋਗੇ ਤੋਂ ਬਰਨਾਲਾ ਜਾਂਦੇ ਹੋ ਕਿਤੇ ਵੀ ਜਾਂਦੇ ਹੋ ਆ ਸੜਕਾਂ ਦੇਖੋ ਜਿਹੜੀਆਂ ਬਣਾਈਆਂ ਪਹਿਲੇ ਡਰ ਲੱਗਦਾ ਸੀ ਮੋਗੇ ਤੋਂ ਲੁਧਿਆਣੇ ਜਾਂਦੇ ਜਾਂਦੇ ਐਕਸੀਡੈਂਟ ਕਿੰਨੇ ਹੁੰਦੇ ਸੀ ਆ ਜਿਹੜੀ ਬਿਜਲੀ ਹੈ ਪਹਿਲੇ ਕੱਟ ਲੱਗਦੇ ਹੁੰਦੇ ਸੀ ਆ ਬਾਦਲ ਸਾਹਿਬ ਨੇ ਅਕਾਲੀ ਸਰਕਾਰ ਨੇ ਥਰਮਲ ਪਲੈਂਟ ਬਣਾ ਕੇ ਸਰਪਲਸ ਬਣਾਤੇ ਅੱਜ ਫਿਰ ਤੋਂ ਕਟ ਲੱਗਣ ਲੱਗੇ ਆ ਕਿਉਂਕਿ ਜਿਹੜੀ ਬਿਜਲੀ ਸਰਪਲਸ ਕੀਤੀ ਸੀ ਪਿਛਲੇ 8-9 ਸਾਲਾਂ ਵਿੱਚ ਕੋਈ ਨਵਾਂ ਥਰਮਲ ਪਲੈਂਟ ਨਹੀਂ ਬਣਾਇਆ ਮੰਗ ਵੱਧ ਗਈ ਐ ਤੇ ਹੁਣ ਕਟ ਲੱਗਣੇ ਸ਼ੁਰੂ ਹੋ ਗਏ ਆ ਆ ਜਿਹੜੀਆਂ ਸਰਕਾਰਾਂ ਦਿੱਲੀ ਵਾਲੀਆਂ ਪਾਰਟੀਆਂ ਦੀ ਆਉਂਦੀਆਂ ਭਾਵੇਂ ਕਾਂਗਰਸ ਐ ਭਾਵੇਂ ਝਾੜੂ ਐ ਆ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਤਰੱਕੀ ਕਰਾਉਣ ਵਾਸਤੇ ਪੰਜਾਬ ਨੂੰ ਨਹੀਂ ਸੇਵਾ ਕਰਨ ਵਾਸਤੇ ਨਹੀਂ ਆ। ਅੱਜ ਬੀਬੀਆਂ ਬੈਠੀਆਂ ਇੱਥੇ। ਬੀਬੀਆਂ ਪਤਾ ਹੈ ਬਾਦਲ ਸਾਹਿਬ ਦਾ ਰਾਜ ਸੀ ਹਰ ਮਹੀਨੇ ਆਟਾ ਦਾ ਲਾਉਂਦਾ ਸੀ। ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ। ਅੱਜ ਕੱਲ ਸਾਰਾ ਕੁਝ ਹੀ ਬੰਦ ਹੈ। ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਐਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ, ਸਕਾਲਰਸ਼ਿਪ ਦਿੰਦੇ ਹੁੰਦੇ ਸੀ। 200 ਰੁਪਏ ਬਿਜਲੀ ਦੇ ਮਾਪਸੀ ਸਰਕਾਰੀ ਸਕੂਲ ਚ ਲੜਕੀਆਂ ਵਾਸਤੇ ਗਿਆਰ ਨਿਦਾਰਨੀ ਵਾਸਤੇ ਅਸੀਂ ਸਾਈਕਲ ਦਿੰਦੇ ਹੁੰਦੇ ਸੀ ਪਿੰਡਾਂ ਵਿੱਚ ਸ਼ਰਮ ਸੇਵਾ ਕੇਂਦਰ ਖੋਲੇ ਤੁਸੀਂ ਆਪਣੇ ਕੰਮ ਕਰਾ ਲਓ ਉੱਥੇ ਸਾਰਾ ਕੁਝ ਹੀ ਬੰਦ ਹੈ ਆ ਨੌਜਵਾਨ ਜਿਹੜੇ ਬੈਠੇ ਆ ਨੌਜਵਾਨਾਂ ਨੂੰ ਹਰ ਵਾਰ ਜਿੰਮ ਖੇਡਾਂ ਦਾ ਸਮਾਨ ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ ਸਾਰਾ ਕੁਝ ਹੀ ਬੰਦ ਹੈ ਮੈਂ ਪਸ਼ੂ ਮੇਲੇ ਕਰਾਉਂਦਾ ਸੀ ਲੋਕਾਂ ਨੇ ਸ਼ੌਂਕ ਜਾਨਵਰਾਂ ਦਾ ਜਾਗ ਪਿਆ ਸੀ ਘੋੜਿਆਂ ਦੇ ਮੇਲੇ ਕਰਾਉਂਦੇ ਸੀ ਸਾਰਾ ਕੁਝ ਹੀ ਬੰਦ ਹੈ ਆ ਜਿਹੜੇ ਕਿਸਾਨ ਵੀਰ ਬੈਠੇ ਆ ਤੁਸੀਂ ਜਾਣਦੇ ਹੋ ਜਿੰਨੇ ਤੁਹਾਡੇ ਟਿਊਬਲ ਕਨੈਕਸ਼ਨ ਲੱਗੇ ਆ ਸਾਰੇ ਹੀ ਬਾਦਲ ਸਾਹਿਬ ਨੇ ਦਿੱਤੇ ਆ ਜਿੰਨੀਆਂ ਕਸੀਆ ਨਹਿਰਾਂ ਤੁਹਾਡੇ ਪਿੰਡਾਂ 'ਚ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ ਪੱਕੇ ਖਾਲੇ ਬਦਸੜ ਬਣਾਈਆਂ ਅੰਡਰਗਰਾਊਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਇਆ ਆ ਮੰਡੀਆਂ ਦੁਨੀਆ ਪਿੰਡਾਂ ਚ ਬਾਦਲ ਸਾਹਿਬ ਨੇ ਬਣਾਈਆਂ ਟਰੈਕਟਰਾਂ ਦੇ ਆ ਜਿਹੜੇ ਟੈਕਸ ਲੱਗਿਆ ਹੁੰਦਾ ਸੀ ਬਾਦਲ ਸਾਹਿਬ ਨੇ ਬਣਾਇਆ ਮੋਗੇ ਨੂੰ ਕਾਰਪੋਰੇਸ਼ਨ ਬਾਦਲ ਸਾਹਿਬ ਨੇ ਬਣਾਇਆ ਆ ਜਿੰਨੇ ਦਫਤਰ ਸਾਰਾ ਕੁਝ ਤੇ ਡਿਵੈਲਪਮੈਂਟ ਅਕਾਲੀ ਸਰਕਾਰ ਦੇ ਦੌਰਾਨ ਹੈ ਇੱਕ ਵੀ ਚੀਜ਼ ਤੁਸੀਂ ਕਾਂਗਰਸ ਦੀ ਨਹੀਂ ਦੇਖ ਸਕਦੇ ਝਾੜੂ ਵਾਲਿਆਂ ਦਾ ਕੁਝ ਕਰਨਾ ਹੀ ਨਹੀਂ ਸੀ ਦੇਖੋ ਕਾਲੀ ਦਲ ਦੀ ਸਰਕਾਰ ਦਾ ਸੋਚ ਕੀ ਸੀ ਵੱਡੇ ਬਾਦਲ ਸਾਹਿਬ ਦੀ ਸੋਚ ਸੀ ਕਿ ਸਾਰੇ ਧਰਮਾਂ ਦਾ ਸਤਕਾਰ ਕਰੋ ਬਾਦਲ ਸਾਹਿਬ ਇੱਕ ਇਹ ਜੇ ਇਨਸਾਨ ਸੀ ਸਾਰੇ ਧਰਮਾਂ ਨੂੰ ਗਲੇ ਲਾ ਕੇ ਰੱਖਦੇ ਸੀ ਆਪਣੇ ਗੁਰੂ ਸਬੰਦ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਅਕਾਲੀ ਦਲ ਹੈ ਆਪਣੇ ਨੌਵੇਂ ਪਾਸ਼ਾ ਨੇ ਗੁਰੂ ਸਾਹਿਬ ਨੇ Hindu ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰ ਦਿੱਤਾ ਦੇਖੋ ਬਾਦਲ ਸਾਹਿਬ ਨੇ

ਅਕਾਲੀ ਪਾਰਟੀ ਦੀ ਸੋਚ ਪੰਜਾਬ ਹੈ ਆ ਇਕੱਲੀ ਖੇਤਰੀ ਪਾਰਟੀ ਥੋੜੀ ਆਪਣੇ ਪੰਜਾਬੀ ਹੈ ਸਾਡੇ ਵਾਸਤੇ ਜੇ ਪੰਜਾਬ ਤਰੱਕੀ ਕਰੂਗਾ ਤਾਂ ਕਰੂਗਾ ਜਿੱਥੇ ਅਮਨ ਸ਼ਾਂਤੀ ਤੇ ਭਾਈਚਾਰੇ ਇਕਸਾਂ ਰਹੂਗੀ ਅਕਾਲੀ ਦਲ ਦੀ ਸਰਕਾਰ ਆਉਂਦੀ ਮਤਲਬ ਤਰੱਕੀ ਸ਼ੁਰੂ ਹੋ ਜਾਣੀ ਹੈ ਜਿਸ ਦਿਨ ਅਕਾਲੀ ਦਲ ਦੀ ਸਰਕਾਰ ਚੱਲੇ ਜਾਂਦੀ ਉਸ ਦਿਨ ਹੀ ਬ੍ਰੇਕਾਂ ਲੱਗ ਜਾਂਦੀਆਂ ਆ 10 ਸਾਲ ਦੇਖ ਲਓ ਅੱਜ ਹਾਲਾਤ ਕੀ ਹੈ ਪੰਜਾਬ ਦੇ ਅੱਜ ਗੁੰਡਾਗਰਦੀ ਦਾ ਰਾਜ ਹੈ ਗੈਂਗਸਟਰ ਰਾਜ ਕਰ ਰਹੇ ਨੇ ਕਈ ਟੈਲੀਫੋਨ ਮੈਨੂੰ ਮੋਗੇ ਵਾਲੇ ਵਪਾਰੀਆਂ ਦੇ ਆਏ ਆ ਕੋਈ 10 ਲੱਖ ਰੁਪਏ ਫਰੋਤੀ ਦੇ ਕੇ ਆਇਆ ਕੋਈ 20 ਲੱਖ ਦੇ ਕੇ ਆਇਆ ਪਿੱਛੇ ਦੇ ਬਾਗੇ ਪਰਣਾਂਗੇ ਆ ਸੀ ਉਥੇ ਡਾਕਟਰਾਂ ਤੋਂ ਫਰੋਤੀ ਲੈ ਲਈ ਗੈਂਗਸਟਰ ਨੇ ਜਦੋਂ ਗੈਂਗਸਟਰ ਨੇ ਪੁਲਿਸ ਨਾਲ ਗੱਲ ਕੀਤੀ ਦੇਖੋ ਐਸਐਸਪੀ ਕਹਿ ਰਹੇ ਹੈ ਕਿ ਤੁਸੀਂ ਆਪ ਹੀ ਨਿਪਟਾਰਾ ਕਰ ਲਓ ਆ ਤਾਂ ਹਾਲਾਤ ਹੈ ਅੱਜ ਨਸ਼ਾ ਘਰ ਘਰ ਕਿਉਂ ਹੈ ਕਿਉਂਕਿ ਆ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਐ ਮਹੀਨਾ ਬਣ ਲਿਆ ਮੈਂ ਐਸ ਐਸ ਪੀ ਨੂੰ ਪੁੱਛਿਆ ਇਹਨਾਂ ਨਸ਼ਾ ਕਿਉਂ ਉਹ ਕਹਿਣ ਲੱਗੇ ਅਸੀਂ ਕੀ ਕਰੀਏ ਸਾਨੂੰ ਫੜਨ ਹੀ ਨਹੀਂ ਦਿੰਦੇ ਨਸ਼ੇ ਵਾਲੇ ਲੋ ਜਿਹੜੇ ਵੱਡੇ ਤਸਕਰ ਹੈ ਕਿਉਂਕਿ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਨਹੀਂ ਫੜਨਾ ਕਿਉਂਕਿ ਇਹ ਮਹੀਨਾ ਲੈ ਰਿਹਾ ਹੈ ਅੱਜ ਕਿਤੇ ਮੁੱਖ ਮੰਤਰੀ ਦੇਖਿਆ ਕਿਤੇ ਇਹਨਾਂ ਦੇ ਮੰਤਰੀ ਦੇਖਿਆ ਅਕਾਲੀ ਜਲਦੀ ਸਰਕਾਰ ਦੇ ਰੰਗ ਬਾਦਲ ਸਾਹਿਬ ਆਪ ਤਾਂ ਸੰਗਤ ਦਰਸ਼ਨ ਕਰਦੇ ਸੀ ਆ ਮੋਗੇ ਵਾਲੇ ਤੁਸੀਂ ਜਾਣਦੇ ਹੋ ਹਰ ਵੋਟ ਜਾ ਕੇ ਬਾਦਲ ਸਾਹਿਬ ਸੰਗਤ ਦਰਸ਼ਨ ਕੀਤਾ ਤੁਸੀਂ ਜਿੰਨਾ ਕਹਿੰਦੇ ਤੁਸੀਂ 20 ਲੱਖ ਮੰਗਦੇ 50 ਲੱਖ ਦੇ ਕੇ ਜਾਂਦੇ ਤੁਸੀਂ ਕਰੋੜ ਮੰਗਦੇ 2 ਕਰੋੜ ਦੇ ਕੇ ਜਾਂਦੇ ਉਹ ਕਿਉਂਕਿ ਬਾਦਲ ਸਾਹਿਬ ਜਨਤਾ ਦੇ ਮੁੱਖ ਮੰਤਰੀ ਸੀ ਅਕਾਲੀ ਪਾਰਟੀ ਥੋਡੀ ਪਾਰਟੀ ਹੈ ਗਰੀਬ ਦੀ ਕਿਸਾਨ ਦੀ ਵਪਾਰੀ ਦੀ ਹੈ ਇੱਥੇ ਸਾਰਿਆਂ ਨੂੰ ਕੋਈ ਵੀ ਤਕਲੀਫ ਹੋਏ ਤੁਸੀਂ 1 ਮਿੰਟ 'ਚ ਆਪਣੇ ਜਸਦਾਰ ਨੂੰ ਮਿਲ ਸਕਦੇ ਸੀ ਆਪਣੇ ਵਰਕਰ ਨੂੰ ਮਿਲ ਸਕਦੇ ਸੀ ਵੱਕਰ ਸਾਡੇ ਇੰਚਾਰਜ ਨੂੰ ਮਿਲਦੇ ਉਹ ਮਿੰਟ 'ਚ ਮੈਨੂੰ ਮਿਲ ਕੇ ਨਾਲਦਰਾ ਤੁਹਾਡੇ ਕੰਮ ਹੋ ਜਾਂਦੇ ਸੀ ਕੋਈ ਸੇਲ ਟੈਗਸ ਵਾਲੇ ਕੋਈ ਤੰਗ ਨਹੀਂ ਕਰਦੇ ਸੀ ਵਪਾਰੀਆਂ ਨੂੰ ਵਪਾਰੀਆਂ ਨੂੰ ਕੋਈ ਤਕਲੀਫ ਸੀ ਨਹੀਂ ਸੀ ਤੇ ਤੁਸੀਂ ਜਾਣਦੇ ਹੋ ਜੇ ਕਿਸਾਨੀ ਤਰੱਕੀ ਚਾਹੇ ਤੇ ਵਪਾਰੀ ਵੀ ਤਰੱਕੀ ਚਾਹੇ ਕਿਉਂਕਿ ਜਿਹੜੇ ਕਿਸਾਨ ਨੇ ਕਮਾਉਣਾ ਹੈ ਉਹਨਾਂ ਨੇ ਇੱਥੇ ਦੁਕਾਨਾਂ 'ਚ ਆ ਕੇ ਖਰਚ ਦੇਣਾ ਹੈ ਅੱਜ ਪੰਜਾਬ ਵਿੱਚ ਤੁਸੀਂ ਦੇਖਿਆ ਬਾਦਲ ਸਾਹਿਬ ਦੇ ਟਾਈਮ ਰਿਫਾਇਨਰੀਆਂ ਵਰਗੇ ਵੱਡੇ-ਵੱਡੇ ਫੈਕਟਰੀਆਂ ਆਈਆਂ ਐਮਜ਼ ਵਰਗੇ ਹਸਤਾ ਲਾ ਕੇ ਆਈਆਂ ਐਮ ਵਰਗੇ ਯੂਨੀਵਰਸਿਟੀਆਂ ਆਗੀਆਂ ਸੈਂਟਰਲ ਯੂਨੀਵਰਸਿਟੀਆਂ ਆਗੀਆਂ ਚਾਰੋਂ ਤਰਫ ਦੇਖੋ ਕਿੰਨੀ ਤਰੱਕੀ ਸੀ ਪਰ ਦੁੱਖ ਲੱਗਦਾ ਹੈ ਕਿ ਆਪਾਂ ਆਪਣਾ ਹੀ ਨੁਕਸਾਨ ਕਰਾ ਲਿਆ ਆਪਾਂ ਆਪਣਾ ਹੀ ਨੁਕਸਾਨ ਕਰ ਲਿਆ ਗੱਲਾਂ ਜਾ ਕੇ ਉਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਤੁਸੀਂ ਦੇਖ ਲਓ ਤਸਾਲ ਆਪਣੀ ਜ਼ਿੰਦਗੀ ਦੇ ਖਰਾਬ ਕਰ ਲੇ ਤੁਸੀਂ 20 ਸਾਲ ਆਲਾ 30 ਸਾਲ ਦਾ ਹੋ ਗਿਆ 30 ਸਾਲ ਆਲਾ 40 ਸਾਲ ਦਾ ਹੋ ਗਿਆ ਕੰਮ ਸਾਰਾ ਪਿੱਛੇ ਚਲੇ ਗਿਆ ਮੈਂ ਭੱਜਣ ਕੇ ਬੇਨਤੀ ਕਰਦਾ ਮੈਂ ਪਿਛਲੇ 3 ਮਹੀਨਿਆਂ ਦਾ 50 ਬਚਾਓ ਯਾਤਰਾ ਰਹੀ ਮੈਂ 80 ਹਲਕੇ ਜਾ ਕੇ ਆਇਆ 3200 ਕਿਲੋਮੀਟਰ 3200 ਕਿਲੋਮੀਟਰ ਮੈਂ ਮੈਂ ਘਰ ਕਾਂ ਦੇ ਘੁੰਮ ਕੇ ਆਇਆ ਜਿੱਥੇ ਵੀ ਗਿਆ ਲੋਕ ਆਏ ਗਰੀਬ ਮਿਲਿਆ ਵਪਾਰੀ ਮਿਲੇ ਲੋਕੀ ਦੁਖੀ ਐ ਆ ਝਾੜੂ ਵਾਲੇ ਨੇ ਸਰਕਾਰ ਨੇ ਬਰਬਾਦ ਕਰ ਦਿੱਤਾ ਤੁਸੀਂ ਦੇਖਦੇ ਹੋ ਕਿ ਆਪਾਂ ਵੋਟਾਂ ਆ ਹੀ ਨਹੀਂ ਦੇਖਿਆ ਉਮੀਦਵਾਰ ਕਿਹੜਾ ਕੱਲਾ ਝਾੜੂ ਦੇਖ ਕੇ ਆਪਾਂ ਵੋਟਾਂ ਪਾਉਂਦੇ ਰਹੇ ਅੱਜ ਝਾੜੂ ਵਾਲੇ ਨੇ ਬਰਬਾਦ ਕਰਤਾ ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਐ ਉਹ ਤਜਰਬਾ ਨਹੀਂ ਕਰਦੇ ਗੁਜਰਾਤ ਚ ਕੀ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਨੇ ਸਾਰਾ ਕੁਝ ਤੁਹਾਡੇ ਵਾਸਤੇ ਕੀਤਾ ਸਾਨੂੰ ਤਜਰਬਾ ਕਰਨ ਦੀ ਲੋੜ ਹੀ ਨਹੀਂ ਹੈ ਅਕਾਲੀ ਦਲ ਨੇ ਸਾਰਾ ਕੁਝ ਕੀਤਾ ਪਰ ਆਪਾਂ ਆਪਣੀ ਪਾਰਟੀ ਨੂੰ ਭੁੱਲ ਕੇ ਆ ਨਵੀਂ ਆ ਗਈ ਇਹਨੂੰ ਮੌਕਾ ਦੇ ਦਿਓ ਆ ਹੁੰਦਾ ਤੇ ਇਹਨੂੰ ਮੌਕਾ ਦੇ ਦਿਓ ਇੱਕ ਮੌਕਾ ਦੇਣ ਦਾ ਮਤਲਬ 5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਆ ਅੱਜ ਬੀਬੀਆਂ ਬੈਠੀਆਂ ਇਹਨਾਂ ਨੂੰ ਆਟਾ ਦਾਲ ਬੰਦ ਹੈ ਬਾਦਲ ਸਾਹਿਬ ਦੇ ਟਾਈਮ ਚ ਕਣ ਕੌਂਦੀ ਸੀ ਦਾਲਾ ਆਉਂਦੀਆਂ ਸੀ ਹਰ ਮਹੀਨੇ ਆਉਂਦੀਆਂ ਸੀ ਅੱਜ ਦੇਖੋ 10 ਸਾਲ ਦੇ ਬੰਦ ਹੈ ਜੇ ਇਸ ਕਰਕੇ ਹੁਣ ਤੁਸੀਂ ਵਾਪਸ ਉਹ ਦਿਨ ਚਾਹੁੰਦੇ ਹੋ ਜੇ ਵਾਪਸ ਤੁਸੀਂ ਆਟਾ ਦਾਲ ਸਕੀਮ ਚਾਹੁੰਦੇ ਹੋ ਵਾਪਸ ਚਾਲੂ ਹੋਏ ਜੇ ਵਾਪਸ ਸ਼ਗਨ ਸਕੀਮ ਪੈਨਸ਼ਨ ਸਕੀਮ ਜੇ ਵਾਪਸ ਸਾਰੀਆਂ ਸਹੂਲਤਾਂ ਚਾਹੁੰਦੇ ਆ ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ ਸਤ ਸ੍ਰੀ ਅਕਾਲ ਅਕਾਲੀ ਦਲ ਥੋੜੀ ਫੌਜ ਹੈ ਥੋੜੇ ਵਾਸਤੇ ਜੁਣਾ ਮਰਨਾ ਕਾਲੀ ਦਿਲਦਾ ਹੈ ਆ ਸਾਡੇ ਵਾਸਤੇ ਪੰਜਾਬ ਤੋਂ ਬਾਹਰ ਅਸੀਂ ਦੇਖਦੇ ਹੀ ਨਹੀਂ ਆ ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾ ਤੁਹਾਡੇ ਨਾਲ ਨਹੀਂ ਹੈ ਉਹ ਇੱਥੇ ਇਕੱਲੇ ਐਮਪੀ ਜਿਤਾਉਣ ਵਾਸਤੇ ਆਉਂਦੇ ਆ ਉਹਨਾਂ ਵਾਸਤੇ 2 ਐਮਪੀ ਆ ਜਾਂ 3 ਐਮਪੀ ਆ ਤੁਸੀਂ ਨਹੀਂ ਹੋ ਕੁਛ ਸਾਡੇ ਵਾਸਤੇ ਤੁਸੀਂ ਹੋ ਐਮਪੀ ਕੁਛ ਨਹੀਂ ਹੈ ਜੇ ਤੁਸੀਂ ਖੁਸ਼ ਹੋ ਤੇ ਸਾਨੂੰ ਖੁਸ਼ੀ ਹੈ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਰਾਜਵਿੰਦਰ ਦੇਖੋ ਤੁਹਾਡੇ ਆਪਣੇ ਹਲਕੇ ਦਾ ਇੱਥੇ ਰਹਿੰਦਾ ਤੁਹਾਡੇ ਵਿੱਚ ਵਧੀਆ ਬੰਦਾ ਹੈ ਹੁਣ ਜਿਹੜਾ ਦੂਜਾ ਹੈ ਇੱਕ ਤਾਂ ਝਾੜੂ ਵਾਲਿਆਂ ਦਾ ਜਿਹੜਾ ਬੰਦਾ ਹੈ ਉਹ ਤਾਂ ਸਮਝ ਲਓ ਭਗਵੰਤ ਮਾਨ ਨੂੰ ਫਿਰ ਤੋਂ ਵੋਟ ਪਾਉਣੀ ਹੈ ਉਹ ਇਕੱਠੇ ਹੀ ਝੁਰਕਲੇ ਸੌਂਦੇ ਆ ਇਕੱਠੇ ਹੀ ਦਾਰੂ ਪਿੰਦੇ ਆ ਇਕੱਠੇ ਹੀ ਸਾਰਾ ਕੰਮ ਕਰਦੇ ਆ ਇੱਕ ਇੱਕ ਭਗਵੰਤ ਮਾਨ ਤੋਂ ਕਿੰਨੀਆਂ ਪੱਤ ਤਿੰਨ ਸਾਲਾਂ ਦੇ ਆਪਣਾ ਐਮਪੀ ਉਹਦਾ ਭਰਾ ਬਣਾਉਂਦੇ ਤੁਸੀਂ ਹੋ ਜਾ ਇੰਨਾ ਸ਼ਰਾਬ ਸੰਗ ਆਉਂਦੀ ਹੈ ਜਦੋਂ ਕਹਿੰਦੇ ਆਂ ਭਗਵੰਤ ਮਾ ਸਾਡਾ ਮੁੱਖ ਮੰਤਰੀ ਹੈ ਇੱਥੇ ਪੁਲਿਸ ਵਾਲੇ ਬੈਠੇ ਆ ਇਹਨਾਂ ਨੂੰ ਪੁੱਛ ਲੋ ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਏ ਕੀ ਕਰਦੇ ਆ ਫੜ ਕੇ ਅੰਦਰ ਕਰ ਦਿੰਦੇ ਆ ਜੇ ਕੋਈ ਸ਼ਾਮ ਨੂੰ ਲੱਗ ਜਾਂਦੇ ਸੜਕਾਂ ਤੇ ਮੂੰਹ ਮਸ਼ੀਨ ਜੀ ਲਾ ਕੇ ਸਾਰਿਆਂ ਦੇ ਮੂੰਹ ਚ ਦੇਖ ਦਿਆ ਸ਼ਰਾਬ ਪੀਤੀ ਹੈ ਕਿ ਨਹੀਂ ਹੈ ਮੈਨਾਂ ਪੁੱਛਣਾ ਜੇ ਹਿੰਮਤ ਹੈ ਮੁੱਖ ਮੰਤਰੀ ਨੂੰ ਜਦੋਂ ਵੀ ਉਹਦੇ ਮੂੰਹ ਚ ਮਸ਼ੀਨ ਪਾ ਦਿਆ ਪੂਰਾ ਡੱਕਿਆ ਸ਼ਰਾਬ ਦਾ ਹੁੰਦਾ ਹੈ ਮੁੱਖ ਮੰਤਰੀ ਸੂਪਾ ਚ ਲਈ ਜਾਂਦਾ ਬੋਤਲ ਪੀ ਕੇ ਉਹਨੂੰ ਤਾਂ ਕੁਝ ਕਹਿੰਦੇ ਨਹੀਂ ਪੁਲਿਸ ਵਾਲੇ ਆ ਤੁਸੀਂ ਬਠਿੰਡੇ ਦੇਖਿਆ ਆ ਪੰਜ 6 ਦਿਨ ਪਹਿਲੇ ਇੰਨੀ ਪੀਲੀ ਸ਼ਾਮ ਨੂੰ ਰੋਡ ショਅ ਤੇ ਗੱਡੀ ਤੇ ਚੜ ਗਿਆ ਭੰਗੜੇ ਪਾਉਣ ਲੱਗ ਗਿਆ ਫਿਰ ਸਿਰ ਚ ਕਰੋਣ ਲੱਗ ਗਿਆ ਬੋਤਲ ਪਾਣੀ ਦੀ ਲਿੱਤੀ ਤੇ ਪੂਰਾ ਪਾਣੀ ਦੀ ਬੋਤਲ ਸਿਰ ਤੇ ਡੋਲ ਲੀ ਉਹਨੇ ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ ਕਿੱਥੇ ਆ ਸ਼ਰਾਬੀ ਕਿੱਥੇ ਅਸ਼ਰਾਬੀ ਆ ਜਿਹੜੇ ਆਮ ਵਾਲੇ ਨਾ ਇਹਨਾਂ ਕੋਈ ਕੰਮ ਕੀਤਾ ਸਾਰਿਆਂ ਨੇ ਵਿਆਹ ਕਰਾਏ ਤੇ ਮੁੱਖ ਮੰਤਰੀ ਨੇ ਦੂਜਾ ਕਰਾ ਲਿਆ ਵਿਆਹ ਤੋਂ ਬਗੈਰ ਦੱਸੋ ਇੱਕ ਗਰੰਟੀ ਪੂਰੀ ਕੀਤੀ ਇਹਨਾਂ ਨੇ ਆ ਜਦੋਂ ਜਦੋਂ ਨਵਾਂ ਬਣਿਆ ਫ੍ਰੈਂਕਫਰਟ 에어ਪੋਰਟ ਤੇ ਜਾਇ ਤੋ ਤਾਰਤਾ ਭਗਵੰਤ ਮਾਨ ਨੂੰ ਕਿ ਇੰਨਾ ਸ਼ਰਾਬ ਦੇ ਡੱਕਿਆ ਸੀ ਇੰਦੀ ਵੱਡੀ ਬੇਇੱਜ਼ਤੀ ਪੰਜਾਬ ਦੀ ਹੋਈ ਹੈ ਦੇਖੋ ਐਜੇ ਆਪਣੇ ਆਨੂੰ ਵਾਪਸ ਲੈ ਆਓ ਖਾਲੀ ਦਿਲ ਤੁਹਾਡੀ ਹੈ ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਬਹੁਤ ਇੱਥੇ ਬਜ਼ੁਰਗ ਬੈਠੇ ਜਿਨ੍ਹਾਂ ਦੇ ਘਰੇ ਨੌਜਵਾਨ ਬੈਠੇ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ ਤੁਹਾਡੇ ਘਰੇ ਚਾਹ ਪੀਣ ਆਏ ਹੋਣੇ ਆ ਜਾਂ ਤੁਹਾਡੇ ਨਾਲ ਕਿਤੇ ਫੋਟੋ ਖਿੱਚੀ ਹੋਣੀ ਹੈ ਸਤ ਇੱਕ ਰਾਤ ਨੂੰ ਲੀਡਰ ਨਹੀਂ ਬਣ ਸਕਦਾ ਇੱਕ ਦਿਨ ਚ ਮੀ ਲੀਡਰ ਬਣਾ ਦਿਓ ਬਾਦਲ ਸਾਹਿਬ ਮੁੱਖ ਮੰਤਰੀ ਬਣੇ 70 ਸਾਲ ਤੁਹਾਡੀ ਸੇਵਾ ਕਰਕੇ 16 16 ਸਾਲ ਜੇਲਾ ਕੱਟ ਕੇ ਤੁਹਾਡੇ ਲੜਾਈਆਂ ਲੜ ਕੇ ਤੁਹਾਡੇ ਵਾਸਤੇ ਡਾਂਗਾ ਖਸਾਈਆਂ ਤਾਂ ਲੀਡਰ ਬਣੇ ਆ ਭਗਵੰਤ ਮਾਨ ਨੂੰ ਤਾਂ ਇੱਕ ਰਾਜ ਹੀ ਬਣਾਤਾ ਤੁਸੀਂ ਤਾਂ ਹੀ ਉਹ ਤੋਂ ਤੁਸੀਂ ਦੇਖਿਆ ਹਾਲ ਕੀ ਹੋ ਗਿਆ ਆਪਣਾ ਐਸ ਕਰਕੇ ਰਾਜਵਿੰਦਰ ਜੀ ਤੁਹਾਡੇ ਹਲਕੇ ਦੇ ਆ ਮੋਗੇ ਰਹਿਣ ਵਾਲੇ ਪਰਿਵਾਰ ਇੱਥੇ ਦਾ ਤੁਹਾਡੇ ਆਪਣੇ ਸ਼ਹਿਰ ਦਾ ਐਮਪੀ ਬਣੂਗਾ ਇਹ ਤਾਂ ਵੱਧ ਕੀ ਚਾਹੀਦਾ ਹੈ ਵਰੀਆ ਪੜਿਆ ਲਿਖਿਆ ਹੈ ਦੂਜੇ ਸਾਰੇ ਜਿੰਨੇ ਸਾਰੇ ਡਿਫਾਲਟਰ ਹੈ ਤੁਸੀਂ ਜਾ ਕੇ ਚੈੱਕ ਕਰ ਲਓ ਇਸ ਕਰਕੇ ਸਣੀ ਗਿਲ ਜੀ ਤੁਹਾਡੇ ਸੇਵਾਦਾਰ ਹੈ ਮੇਰਾ ਪਿਆਰਾ ਹੈ ਮੇਰਾ ਇਹਨਾਂ ਜਦੋਂ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਉਦੋਂ ਦਾ ਮੈਂ ਇਹਨੂੰ ਜਾਣਦਾ ਹਰ ਇਲੈਕਸ਼ਨ 'ਚ ਮੈਨੂੰ ਉਹ ਚੌਂਕ ਤੇ ਮੇਰੀ ਰੈਲੀ ਕਰਾਉਂਦੇ ਹੁੰਦੇ ਸੀ ਉਹ ਕਿਹੜਾ ਚੌਂਕ ਸੀ ਵਿਸ਼ਕਰਮਾ ਵਿਸ਼ਕਰਮਾ ਜਦੋਂ ਮੈਂ ਵੀ ਨੌਜਵਾਨ ਸੀ ਆ ਵੀ ਸੀ ਮੈਂ ਵੀ ਚਿੱਟੀ ਦਾੜੀ ਵਾਲਾ ਹੋ ਗਿਆ ਆ ਵੀ ਹੋ ਗਿਆ میرے دب دیکھو ودیا میسی پہلا الیکشن ہے دا یہ لیڈ لوا دو اگلی بار ایم ایل اے بھی بنا آپ میرے نا جا سمند ہے میں آج تک یہ کسی چیز کی نہ نہیں کیونکہ براوا مگو سا سمند ہے اکالی دل ایک پروار ہے اپنا سر ایک پروار کا حصہ ہیں ਅਸੀਂ ਮੈਂ ਕਿਤੇ ਨਹੀਂ ਸਮਝਿਆ ਕਿ ਮੈਂ ਪ੍ਰਧਾਨ ਆ ਦੂਜੇ ਨਹੀਂ ਆ ਅੱਜ ਬੜੀ ਖੁਸ਼ੀ ਹੁੰਦੀ ਆ ਜਦੋਂ ਮੌਕੇ ਆਉਣਾ ਪੁਰਾਣੇ ਬੰਦੇ ਜਿਹੜੋ ਮੇਰੇ ਨਾਲ ਮੈਂ ਪਹਿਲੀ ਵਾਰ ਇਲੈਕਸ਼ਨ ਹੁੰਦਾ ਸੀ ਮੇਰੇ ਵਾਂਗੂ ਯੂਥ ਸੀ ਹੱਜ ਮੇਰੇ ਵਾਂਗੂ ਸਾਰੇ ਬਜ਼ੁਰਗ ਹੋਏ ਬੈਠੇ ਆ ਤੇ ਸਾਰੇ ਪੁਰਾਣੇ ਜਾਣਦੇ ਪੁਰਾਣੀ ਟੀਮ ਐ ਇਸ ਕਰਕੇ ਜਿਵੇਂ ਉਦੋਂ ਤੁਸੀਂ ਜਿਤਾਉਂਦੇ ਹੁੰਦੇ ਸੀ ਹੁਣ ਤੁਹਾਡੀ ਫਿਰ ਤੋਂ ਜ਼ਿੰਮਵਾਰੀ ਐ ਕਾਲੀ ਦਲ ਦਾ ਝੰਡਾ ਜੁਲਣ ਲਾਉਣਾ ਫਿਰ ਤੋਂ ਤੇ ਮੋਗੇ ਤੋਂ ਤਫਰੀਦਕੋਟ ਪਾਰਲੀਮੈਂਟ ਚੋਂ ਮੈਨੂੰ ਪੂਰੀ ਆਸ ਹੈ ਤੁਸੀਂ ਇੱਥੋਂ ਲੀਡ ਦੋਗੇ ਤੇ ਮੇਰੇ ਵੀਰ ਰਾਜਵਿੰਦਰ ਨੂੰ ਜਿਤਾਉਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਾ ਜੀ ਬਣਾ ਲਓ ਨਾ ਜਗਾ ਬਣਾ ਲਓ